ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇੱਥੇ ਪੱਗਾਂ ਸਜਾਈਆਂ ਜਾ ਰਹੀਆਂ ਨੇ। ਨੌਜਵਾਨ ਆ ਰਹੇ ਨੇ, ਉਤਸ਼ਾਹ ਦੇ ਨਾਲ ਆ ਰਹੇ ਨੇ, ਆਪਣੇ ਸਿਰਾਂ ਦੇ ਉੱਤੇ ਦਸਤਾਰਾਂ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ। ਕਿੱਦਾਂ ਦਾ ਮਹਿਸੂਸ ਹੋ ਰਿਹਾ ਪੱਗ ਬਣਵਾ ਕੇ?
ਬਹੁਤ ਵਧੀਆ।
ਹੋ ਰਿਹਾ।
ਬਹੁਤ ਬਹੁਤ ਖੁਸ਼ੀ ਦਾ ਦਿਹਾੜਾ ਜੀ ਆਪਣੇ ਵਾਸਤੇ, ਤੇ ਬੜੀ ਖੁਸ਼ੀ ਹੋਈ ਆ ਵੀ ਬੱਚਾ ਇਹ ਵੈਸੇ ਵੀ ਸ਼ੌਂਕ ਰੱਖਦਾ ਦਸਤਾਰ ਦਾ।
ਬਿਲਕੁਲ, ਇਹ ਨਿੱਕਾ ਜਿਹਾ ਬੱਚਾ, ਇਹ ਵੀ ਦੇਖੋ ਦਸਤਾਰ ਸਜਾ ਰਿਹਾ, ਬਾਈ ਹੋਰੇ ਦਸਤਾਰ ਸਜਾ ਰਹੇ ਨੇ। ਅੱਛਾ, ਇਹ ਦਸਤਾਰ ਬਾਰੇ ਤੁਹਾਨੂੰ ਕਿਹਨੇ ਦੱਸਿਆ ਵੀ ਦਸਤਾਰ ਸਜਾਉਂਦੇ? ਵਧੀਆ ਲੱਗਦੀ ਹੈ ਦਸਤਾਰ ਸਜਾਉਣੀ?
ਹਾਂਜੀ।
ਵੀ ਕਰਕੇ ਜਾਂਦਾ ਕਿ ਮੈਂ ਹੁਣ ਦਸਤਾਰ ਸਜਾਇਆ ਕਰਾਂਗਾ ਯਾਰ, ਮੈਂ ਕੇਸ ਨਹੀਂ ਕਤਲ ਕਰਵਾਵਾਂਗਾ।
ਅੱਜ ਆਇਆ ਸੀ ਇੱਕ ਮੁੰਡਾ ਨੌਜਵਾਨ, ਤਾਂ ਉਹਨੇ ਦਸਤਾਰ ਪਹਿਲਾਂ ਹੀ ਸਜਾਈ ਹੋਈ ਸੀ, ਪਰ ਉਹ ਕਹਿੰਦਾ ਮੈਂ ਪ੍ਰਣ ਕਰ ਚੁੱਕਿਆ ਵੀ ਮੈਂ ਦੁਬਾਰੇ ਤੁਹਾਡੇ ਕੋਲ ਤਾਂ ਹੀ ਆਇਆ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਵਾਉਣੇ ਹੈਗੇ।
ਤੁਸੀਂ ਇਹ ਦਸਤਾਰ ਆਪ ਸਜਾਈ ਹੈ ਕਿ ਇੱਥੇ ਆ ਕੇ ਇਹਨਾਂ ਤੋਂ ਬਣਵਾਈ ਹੈ?
ਨਹੀਂ, ਮੈਂ ਇਹ ਦਸਤਾਰ ਆਪ ਨਹੀਂ ਸਜਾਈ, ਮੈਂ ਇੱਥੋਂ ਬਣਵਾਈ ਹੈ ਤੇ ਮੈਂ ਇਹ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੈਨੂੰ ਇਹ ਸਿੱਖਣੀ ਆ ਜਾਵੇ ਤਾਂ ਜੋ ਮੈਂ ਇਹ ਬੰਨ੍ਹ ਸਕਾਂ।
ਪਰ ਅੱਜ ਕੱਲ ਤਾਂ ਕੁੜੀਆਂ ਵਾਲ ਰਿਬੌਂਡਿੰਗ ਕਰਾ ਲਈਏ, ਅਸੀਂ ਜੀ ਖੁੱਲੇ ਛੱਡ ਲਈਏ, ਇਹ ਚੀਜ਼ਾਂ ਦਾ ਟ੍ਰੈਂਡ ਬਾਹਲਾ ਚੱਲ ਪਿਆ ਨਾ, ਦਸਤਾਰ ਤਾਂ ਬਹੁਤ ਘਟ ਗਈ ਹੈ।
ਇਸ ਦੀ ਕਮਜ਼ੋਰੀ ਸਾਡੇ ਵਿਰਸੇ ਵਿੱਚ ਜਿਹੜਾ ਸਾਡਾ ਇਤਿਹਾਸ ਨਹੀਂ ਦੱਸਿਆ ਜਾ ਰਿਹਾ ਛੋਟੇ ਹੁੰਦੇ ਤੋਂ, ਕਿਉਂਕਿ ਜੇ ਬੱਚਿਆਂ ਦੇ ਅੰਦਰ ਸਾਹਿਬਜ਼ਾਦਿਆਂ ਦਾ ਤੇ ਸਭ ਦਾ ਇਤਿਹਾਸ ਹੀ ਉਹਨਾਂ ਦੇ ਅੰਦਰ ਖੁਣਿਆ ਜਾਏ ਤਾਂ ਆਪਣੀ ਕੌਮ ਦੂਰ ਨਹੀਂ ਜਾ ਸਕਦੀ।
ਬਹੁਤ ਮਾਣ ਵਾਲਾ ਸਿੱਖ ਪੰਥ ਆ ਆਪਣਾ, ਸੋ ਬਹੁਤ ਪ੍ਰਾਊਡ ਫੀਲ ਹੁੰਦਾ ਪਿਆ ਹੁਣ ਵੀ ਇਸ ਦਸਤਾਰ ਸਜਾ ਕੇ।
13 ਅਪ੍ਰੈਲ ਦਾ ਦਿਨ ਅੱਜ, ਤੇ ਅੱਜ ਦਾ ਦਿਨ ਸਿੱਖ ਕੌਮ ਦੇ ਲਈ ਬੇਹੱਦ ਖਾਸ ਦਿਨ ਆ। ਖਾਲਸੇ ਦਾ ਜਨਮ ਹੁੰਦਾ ਤੇ ਖਾਲਸਾ ਇਸ ਦਿਨ ਨੂੰ ਆਪਣੇ ਜਨਮ ਦਿਹਾੜੇ ਦੇ ਵਜੋਂ ਮਨਾਉਂਦਾਗਾ। ਤਾਂ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਅੱਜ ਕੱਲ੍ਹ ਜਿਹੜਾ ਇਸ ਦਿਹਾੜੇ ਨੂੰ ਮਨਾਇਆ ਜਾਂਦਾਗਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ, ਬਹੁਤ ਸਾਰੇ ਜਿਹੜੇ ਨੌਜਵਾਨ ਅੱਜ ਪੱਗਾਂ ਬੰਨ੍ਹਣ ਦੇ ਸ਼ੌਂਕ ਤਾਂ ਰੱਖਦੇ ਨੇ, ਪਰ ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ ਜਿਹੜਾ ਇਹਨਾਂ ਸ਼ੌਂਕਾਂ ਨੂੰ ਪੂਰੇ ਨਹੀਂ ਕਰ ਪਾਉਂਦੇ। ਤਾਂ ਉਹਨਾਂ ਨੌਜਵਾਨਾਂ ਦੇ ਲਈ ਗਲੋਬਲ ਸਿੱਖ ਦੇ ਵੱਲੋਂ ਪਟਿਆਲਾ ਦੀ ਅਰਬਨ ਅਸਟੇਟ ਦੇ ਵਿੱਚ ਇੱਕ ਉਪਰਾਲਾ ਕੀਤਾ ਗਿਆ। ਮੈਂ ਤਸਵੀਰ ਦਿਖਾ ਦਿਆਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇੱਥੇ ਪੱਗਾਂ ਸਜਾਈਆਂ ਜਾ ਰਹੀਆਂ ਨੇ। ਨੌਜਵਾਨ ਆ ਰਹੇ ਨੇ, ਉਤਸ਼ਾਹ ਦੇ ਨਾਲ ਆ ਰਹੇ ਨੇ, ਆਪਣੇ ਸਿਰਾਂ ਦੇ ਉੱਤੇ ਦਸਤਾਰਾਂ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ। ਵੀਰ ਲੱਗੇ ਹੋਏ ਨੇ, ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ, ਉਹਨਾਂ ਦੇ ਵੱਲੋਂ ਜਿਹੜੇ ਇੱਥੇ ਨੌਜਵਾਨ ਆ ਰਹੇ ਨੇ, ਨਾਲੇ ਤਾਂ ਉਹਨਾਂ ਨੂੰ ਫ੍ਰੀ ਦੇ ਵਿੱਚ ਜਿਹੜੀਆਂ ਦਸਤਾਰਾਂ ਮੁਹੱਈਆ ਵੀ ਕਰਵਾਈਆਂ ਜਾ ਰਹੀਆਂ ਤੇ ਨਾਲ ਦੀ ਨਾਲ ਜਿਹੜੀ ਦਸਤਾਰ ਬੰਨ੍ਹ ਕੇ ਵੀ ਜਿਹੜੀ ਦਿੱਤੀ ਜਾ ਰਹੀ ਆ। ਸਿਰਾਂ ਦੇ ਉੱਤੇ ਸੋਹਣੀਆਂ ਸਜੀਆਂ ਇਹ ਦਸਤਾਰਾਂ, ਸਿੰਘ ਸਰਦਾਰ ਜਿਹੜੇ ਅੱਜ ਇਹ ਰੰਗਲੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਨਿਸ਼ਾਨੀਆਂ ਨੇ, ਜਿਹੜਾ ਪੰਜਾਬ ਸ਼ੇਰੇ ਮਹਾਰਾਜਾ ਰਣਜੀਤ ਸਿੰਘ ਨੇ ਦੇਖਿਆ ਸੀਗਾ, ਉਹਨਾਂ ਨੇ ਰਾਜ ਜੋ ਪੰਜਾਬ ਦਾ ਬਣਾਇਆ ਸੀ, ਜਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਕਿ ਮੇਰੇ ਧੀਆਂ ਪੁੱਤ ਹੋਣਗੇ ਤਾਂ ਉਹ ਦਾੜ੍ਹੀਆਂ ਕੇਸਾਂ ਵਾਲੇ ਤੇ ਪੱਗਾਂ ਦੇ ਵਿੱਚ ਹੋਣਗੇ, ਦਸਤਾਰਾਂ ਵਾਲੇ ਹੋਣਗੇ। ਤਾਂ ਅੱਜ ਇਹਨਾਂ ਨੂੰ ਦੇਖ ਕੇ ਜ਼ਰੂਰ ਸਾਨੂੰ ਉਹ ਜਿਹੜਾ ਪੁਰਾਣਾ ਇਤਿਹਾਸ ਆ ਜਾਂ ਜਿਹੜੇ ਸਾਡੇ ਪ੍ਰਚਾਰਕ ਸਾਨੂੰ ਸੁਣਾਉਂਦੇ ਨੇ, ਉਹ ਜ਼ਰੂਰ ਯਾਦ ਆ ਜਾਂਦਾ। ਇਹ ਨੌਜਵਾਨ ਵੀਰ ਆ, ਇਹ ਵੀ ਪਹੁੰਚਿਆ ਗਿਆ ਇੱਥੇ, ਇਹਨਾਂ ਨੇ ਵੀ ਦਸਤਾਰ ਬਣਵਾਈ ਆ। ਪਹਿਲਾਂ ਇਹਨਾਂ ਤੋਂ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਆ ਜੀ?
ਸਾਹਿਬਜੀਤ।
ਸਾਹਿਬਜੀਤ, ਕਿੱਥੋਂ ਆਏ ਹੋ?
ਮਲੋਟ।
ਮਲੋਟ। ਅੱਛਾ, ਇਹ ਪੱਗ ਤੁਸੀਂ ਪਹਿਲਾਂ ਵੀ ਬੰਨ੍ਹਦੇ ਹੋ ਕਿ ਇੱਥੇ ਆ ਕੇ ਅੱਜ ਪਹਿਲੀ ਵਾਰ ਬਣਵਾਈ ਹੈ?
ਵੈਸੇ ਤਾਂ ਬੰਦ ਹੈ, ਕਈ ਵਾਰੀ ਬੰਨੀ ਹੈ, ਉਹ ਮੈਂ ਪਟਕਾ ਬੰਨ੍ਹਦਾ।
ਉਹ ਪਟਕਾ ਬੰਨ੍ਹਦੇ ਹੋ। ਕਿੱਦਾਂ ਦਾ ਮਹਿਸੂਸ ਹੋ ਰਿਹਾ ਪੱਗ ਬਣਵਾ ਕੇ?
ਬਹੁਤ ਵਧੀਆ।
ਵਧੀਆ ਲੱਗ ਰਿਹਾ। ਮਾਤਾ ਪਿਤਾ ਨਾਲ ਆਏ ਨੇ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਖਾਲਸੇ ਦਾ ਜਨਮ ਦਿਹਾੜਾ ਹੈਗਾ ਨਾ, ਖਾਲਸਾ ਇਸ ਦਿਹਾੜੇ ਨੂੰ ਆਪਦੇ ਜਨਮ ਦਿਵਸ ਦੇ ਵਜੋਂ ਮਨਾਉਂਦਾ ਹੈਗਾ। ਤੁਸੀਂ ਬੇਟੇ ਦੇ ਨਾਲ ਆਏ ਹੋ, ਬੇਟੇ ਨੇ ਸੋਹਣੀ ਦਸਤਾਰ ਸਜਾਈ ਆ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਬਹੁਤ ਖੁਸ਼ੀ ਦਾ ਦਿਹਾੜਾ ਜੀ ਆਪਣੇ ਵਾਸਤੇ ਤੇ ਬੜੀ ਖੁਸ਼ੀ ਹੋਈ ਆ ਵੀ ਬੱਚਾ ਇਹ ਵੈਸੇ ਵੀ ਸ਼ੌਂਕ ਰੱਖਦਾ ਦਸਤਾਰ ਦਾ ਤੇ ਬੜੀ ਖੁਸ਼ੀ ਹੋਈ। ਬਾਕੀ ਸੇਵਾ ਬਹੁਤ ਸੋਹਣੀ ਕਰ ਰਹੇ ਆ ਤੇ ਬਹੁਤ ਖੁਸ਼ ਹੋਇਆ ਮਨ।
ਜੀ, ਤਾਂ ਬਿਲਕੁਲ ਇਹ ਨਿੱਕਾ ਜਿਹਾ ਬੱਚਾ, ਇਹ ਵੀ ਦੇਖੋ ਦਸਤਾਰ ਸਜਾ ਰਿਹਾ, ਬਾਈ ਹੋਰੇ ਦਸਤਾਰ ਸਜਾ ਰਹੇ ਨੇ। ਬਾਈ ਤੋਂ ਹੀ ਆਪਾਂ ਪੁੱਛਦੇ ਹਾਂ ਪਹਿਲਾਂ। ਬਾਈ ਜੀ, ਇਹਨੇ ਆਪ ਵੀ ਇਹਨੇ ਆ ਕੇ ਮੰਗ ਕੀਤੀ ਮੈਂ ਦਸਤਾਰ ਸਜਾਉਣੀ ਹੈ?
ਹਾਂਜੀ ਬਾਈ, ਇਹਨਾਂ ਨੇ ਆਣ ਕੇ ਆਪਣਾ ਕਲਰ ਚੁਆਇਸ ਕੀਤਾ ਆ ਤੇ ਫਿਰ ਇਹ ਕਹਿੰਦੇ ਵੀ ਮੈਂ ਦਸਤਾਰ ਸਜਾਉਣੀ ਹੈ।
ਅੱਛਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਆ ਤੁਹਾਡਾ?
ਸਹਿਜਮੀਤ ਸਿੰਘ।
ਸਹਿਮੀਤ ਸਿੰਘ, ਕਿਹੜੀ ਕਲਾਸ 'ਚ ਪੜ੍ਹਦੇ ਹੋ?
6th।
6th। ਅੱਛਾ, ਇਹ ਦਸਤਾਰ ਬਾਰੇ ਤੁਹਾਨੂੰ ਕਿਹਨੇ ਦੱਸਿਆ ਵੀ ਦਸਤਾਰ ਸਜਾਉਣੀ ਹੈ?
ਇਹ ਮੈਨੂੰ ਵੈਸੇ ਹੀ
ਵਧੀਆ ਲੱਗਦੀ ਹੈ ਦਸਤਾਰ ਸਜਾਉਣੀ?
ਹਾਂਜੀ।
ਅੱਛਾ, ਕਿਹਦੇ ਨਾਲ ਆਏ ਹੋ?
ਮੰਮਾ ਪਾਪਾ ਨਾਲ।
ਮੰਮਾ ਪਾਪਾ ਨਾਲ ਆਏ ਹੋ। ਡੈਡੀ ਬੰਨ੍ਹਦੇ ਨੇ?
ਹਾਂਜੀ।
ਡੈਡੀ ਦਸਤਾਰ ਬੰਨ੍ਹਦੇ ਨੇ? ਅੱਛਾ, ਡੈਡੀ ਨਹੀਂ ਤੁਹਾਡੇ ਦਸਤਾਰ ਬੰਨ੍ਹਦੇ?
ਨਹੀਂ।
ਤਾਂ ਬੇਟਾ ਦੇਖੋ ਕਿੱਡਾ ਸੋਹਣਾ ਲੱਗ ਰਿਹਾ ਹੈਗਾ ਨਾ, ਕਹਿ ਰਿਹਾ ਕਿ ਮੇਰੇ ਫਾਦਰ ਤਾਂ ਚਲੋ ਦਸਤਾਰ ਨਹੀਂ ਸਜਾਉਂਦੇ, ਪਰ ਮੈਂ ਜਿਹੜੀ ਦਸਤਾਰ ਸਜਾਉਣੀ ਆ, ਇਹ ਸ਼ੌਂਕ ਆ। ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਜਦੋਂ ਇਹੋ ਜਿਹੀ ਪ੍ਰਦਰਸ਼ਨੀ ਅਸੀਂ ਲਾਉਣੇ ਆ, ਦੇਖ ਕੇ ਵੀ ਸਾਨੂੰ ਜਿਹੜਾ ਆ ਜਾਂਦਾਗਾ, ਬੱਚਿਆਂ ਦੇ ਮਨਾਂ ਦੇ ਵਿੱਚ ਹੁੰਦਾ ਯਾਰ ਮੈਂ ਵੀ ਇਸ ਤਰੀਕੇ ਦੇ ਨਾਲ ਦਸਤਾਰ ਸਜਾਵਾਂ। ਕਿਉਂਕਿ ਦੇਖੋ ਟ੍ਰੈਂਡ ਚੱਲਦਾ, ਜਿਵੇਂ ਆਪਾਂ ਕਹਿ ਦਿੰਦੇ ਆ ਆਧੁਨਿਕ ਤਕਨੀਕ ਦੇ ਵਿੱਚ ਜਿਹੜਾ ਟ੍ਰੈਂਡ ਦਾ ਨਾਮ ਇਸ ਨੂੰ ਦਿੱਤਾ ਗਿਆ, ਜਿਵੇਂ ਮੁੰਡੇ ਜੱਲਾ ਲਾਉਣ ਲੱਗ ਗਏ ਸੀਗੇ, ਪਰ ਅੱਜ ਜਿਹੜਾ ਉਹ ਜ਼ਮਾਨਾ ਬਦਲ ਗਿਆ। ਜਦੋਂ ਤਰਸੇਮ ਜੱਸੜ ਹੋਰਾਂ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੀਆਂ ਸਾਡੇ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਪੱਗ ਦੀ ਸ਼ਾਨ ਨੂੰ ਬੜਾਵਾ ਦਿੱਤਾ, ਚਾਹੇ ਦਲਜੀਤ ਦੀ ਗੱਲ ਕੀਤੀ ਜਾਵੇ ਜਾਂ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਜਾਂ ਇਹੋ ਜਿਹੀਆਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਉਹਨਾਂ ਸੰਸਥਾਵਾਂ ਦੇ ਜਿਹੜੇ ਨੇਕ ਉਪਰਾਲੇ ਨੇ ਹਰ ਸਮੇਂ-ਸਮੇਂ ਦੇ ਉੱਤੇ ਜਿਹੜੇ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤਾਂ ਇਸ ਸੰਸਥਾ ਦੇ ਜਿਹੜੇ ਮੁਖੀ ਨੇ, ਜਿਹੜੇ ਇਸ ਸੰਸਥਾ ਨੂੰ ਕੰਮ ਚਲਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਆਯੋਜਨ ਕੀਤਾ ਗਿਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਿੰਘ ਸਾਹਿਬ, ਕੀ ਨਾਮ ਹੈ ਜੀ?
ਰਾਜਵਿੰਦਰ ਸਿੰਘ।
ਰਾਜਵਿੰਦਰ ਸਿੰਘ ਜੀ, ਆਹ ਸੇਵਾ ਮਨ ਦੇ ਵਿੱਚ ਕਿਵੇਂ ਆਈ ਯਾਰ ਵੀ ਖਾਲਸੇ ਦਾ ਸਾਜਨਾ ਦਿਵਸ ਤੇ ਉਸੇ ਦਿਨ ਦੇ ਉੱਤੇ ਆ ਸੇਵਾ ਕੀਤੀ ਜਾਵੇ?
ਇਹ ਤਾਂ ਮੁੱਖ ਹੈ ਹੀ ਹੈ ਜੀ, ਸਾਡਾ ਖਾਲਸਾ ਦਾ ਸਾਜਣਾ ਦਿਵਸ ਹੈ ਜੀ। ਅੱਜ ਦੇ ਦਿਨ ਹੀ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਦਾ ਬਾਟੇ ਦਾਤ ਦਿੱਤੀ ਸੀ ਤੇ ਅੱਜ ਹੀ ਅੰਮ੍ਰਿਤ ਤਿਆਰ ਹੋਏ ਸੀ। ਉਸ ਚੀਜ਼ ਨੂੰ ਮੁੱਖ ਰੱਖ ਕੇ ਹੀ ਪਿਛਲੇ ਸਾਲ ਵੀ ਅਸੀਂ ਇਸੇ ਜਗ੍ਹਾ ਦੇ ਉੱਪਰ ਇਹ ਦਸਤਾਰ ਦਾ ਲੰਗਰ ਲਗਾਇਆ ਸੀਗਾ। ਉਹ ਪਿਛਲੀ ਵਾਰ ਲੋਕਾਂ ਨੇ ਬਹੁਤ ਜ਼ਿਆਦਾ ਸਾਨੂੰ ਪ੍ਰੇਰਿਤ ਕੀਤਾ ਸੀ, ਬੜੇ ਖੁਸ਼ ਹੋਏ ਸੀ। ਕੋਈ ਹਿੰਦੂ ਜੈਂਟਲਮੈਨ ਬਹੁਤ ਜ਼ਿਆਦਾ ਆਉਂਦੇ ਨੇ, ਲੇਡੀਜ਼ ਕੁੜੀਆਂ ਸਾਰੇ ਹੀ ਇੱਥੋਂ ਆ ਕੇ ਦਸਤਾਰ ਬਣਾ ਕੇ ਜਾਂਦੇ ਨੇ ਤੇ ਬੜੇ ਖੁਸ਼ ਹੋ ਕੇ ਜਾਂਦੇ। ਉਸ ਨਾਲ ਸਾਨੂੰ ਵੀ ਬੜੀ ਖੁਸ਼ੀ ਮਿਲੀ ਵੀ ਦੁਬਾਰਾ।
ਅੱਛਾ, ਕੋਈ ਪ੍ਰਣ ਵੀ ਕਰਕੇ ਜਾਂਦਾ ਕਿ ਮੈਂ ਹੁਣ ਦਸਤਾਰ ਸਜਾਇਆ ਕਰਾਂਗਾ ਯਾਰ, ਮੈਂ ਕੇਸ ਨਹੀਂ ਕਤਲ ਕਰਵਾਵਾਂਗਾ ਜਾਂ ਮੈਂ ਗੁਰੂ ਵਾਲਾ ਬਣਾਂਗਾ, ਇਸ ਤਰੀਕੇ ਦੇ ਨਾਲ ਵੀ ਕੋਈ ਆਉਂਦਾਗਾ?
ਹਾਂਜੀ, ਅੱਜ ਆਇਆ ਸੀ ਇੱਕ ਮੁੰਡਾ ਨੌਜਵਾਨ, ਤਾਂ ਉਹਨੇ ਦਸਤਾਰ ਪਹਿਲਾਂ ਹੀ ਸਜਾਈ ਹੋਈ ਸੀ, ਪਰ ਉਹ ਕਹਿੰਦਾ ਮੈਂ ਪ੍ਰਣ ਕਰ ਚੁੱਕਿਆ ਵੀ ਮੈਂ ਦੁਬਾਰੇ ਤੁਹਾਡੇ ਕੋਲ ਤਾਂ ਹੀ ਆਇਆ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਵਾਉਣੇ ਹੈਗੇ।
ਅੱਛਾ।
ਤੇ ਇਸ ਤਰ੍ਹਾਂ ਕਾਫੀ ਬੱਚੇ, ਛੋਟੇ ਬੱਚੇ ਜ਼ਿਆਦਾ ਉਤਸ਼ਾਹ ਰੱਖਦੇ ਨੇ, ਨਿੱਕੇ ਨਿੱਕੇ ਬੱਚੇ, ਉਹਨਾਂ ਦੇ ਪੇਰੈਂਟਸ ਉਹਨਾਂ ਕਟਿੰਗ ਨੇ, ਪਰ ਬੱਚੇ ਇਸ ਪਾਸੇ ਇਸ ਲਾਈਨ ਨੂੰ ਪਸੰਦ ਕਰਦੇ ਨੇ, ਇਸ ਪੱਗ ਬੰਨ੍ਹਣੀ ਪਸੰਦ ਕਰਦੇ ਨੇ। ਤੇ ਇਸ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ ਵੀ ਇਹ ਉਪਰਾਲੇ ਵਾਰ-ਵਾਰ। ਹੁਣ ਅੱਜ ਘੱਟੋ ਘੱਟ ਵੀ 50 ਜਗ੍ਹਾ 'ਤੇ ਦੇਸ਼ ਭਰ ਵਿੱਚ ਸਾਡੀ ਸੰਸਥਾ ਵੱਲੋਂ ਇਹ ਦਸਤਾਰ ਦਾ ਲੰਗਰ ਲਗਾਇਆ ਜਾ ਰਿਹਾ ਤੇ ਇਸ ਤਰ੍ਹਾਂ ਮਾਣ ਮਹਿਸੂਸ ਹੁੰਦਾ ਸਾਡੇ ਸਿੱਖ ਇਤਿਹਾਸ ਸਾਡਾ ਜੀ ਇਹ।
ਅੱਛਾ। ਅੱਛਾ, ਖੁਸ਼ੀ ਕਿੰਨੀ ਕੁ ਮਹਿਸੂਸ ਹੁੰਦੀ ਹੈ ਜਦੋਂ ਨਿੱਕੇ ਨਿੱਕੇ ਬੱਚੇ ਆ ਕੇ ਕਹਿੰਦੇ ਆ ਕਿ ਮੇਰੇ ਵੀ ਦਸਤਾਰ ਸਜਾਓ, ਮੈਂ ਵੀ ਦਸਤਾਰ ਬੰਨ੍ਹਣੀ ਆ?
ਖੁਸ਼ੀ ਦੀ ਤਾਂ ਕੋਈ ਟਿਕਾਣਾ ਨਹੀਂ ਰਹਿੰਦਾ ਤੇ ਇਹਨਾਂ ਦੇ ਵਿੱਚੋਂ ਸਾਨੂੰ ਆਪਣੇ ਬੱਚੇ ਵੀ ਦਿਖਦੇ ਆ ਵੀ ਉਹ ਵੀ ਇਸ ਤਰੀਕੇ ਨਾਲ ਮਾਣ ਮਹਿਸੂਸ ਕਰਦੇ ਆ।
ਜੀ।
ਤੇ ਖੁਸ਼ੀ ਕੋਈ ਜਦੋਂ ਸਾਡੇ ਸਿੱਖ ਬੱਚੇ ਆਉਂਦੇ ਆ ਉਦੋਂ ਖੁਸ਼ੀ ਮਿਲਣੀ ਮਿਲਣੀ, ਪਰ ਜਦੋਂ ਬਾਹਰ ਦਾ ਕੋਈ ਹੋਰ ਧਰਮ ਦਾ ਬੰਦਾ ਆ ਕੇ ਕਹਿੰਦਾ ਸਾਡੀ ਦਸਤਾਰ ਸਜਾਓ, ਉਦੋਂ ਤਾਂ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ।
ਤਾਂ ਬਿਲਕੁਲ ਜਿੱਥੇ ਵੀਰ ਤਾਂ ਜਿਹੜੇ ਦਸਤਾਰਾਂ ਸਜਾ ਰਹੇ ਨੇ, ਮੁੰਡੇ ਨੌਜਵਾਨਾਂ 'ਚ ਤਾਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉੱਥੇ ਸਾਡੀਆਂ ਇੱਥੇ ਭੈਣਾਂ ਵੀ ਜਿਹੜੀਆਂ ਨਾਲ ਨਾਲ ਆਉਂਦੀਆਂ ਨੇ। ਇਹ ਦੋ ਭੈਣਾਂ ਜਿਹੜੀਆਂ ਇੱਥੇ ਖੜੀਆਂ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਵੀ ਦਸਤਾਰਾਂ ਇਹਨਾਂ ਨੇ ਵੀ ਆਪਣੇ ਸਿਰ ਦੇ ਉੱਤੇ ਸਜਾਈਆਂ ਹੋਈਆਂ ਨੇ, ਕਿਉਂਕਿ ਸਿੱਖ ਧਰਮ ਦੇ ਵਿੱਚ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ, ਉਹਨਾਂ ਨੂੰ ਵੀ ਜਿਹੜਾ ਦਸਤਾਰ ਸਜਾਉਣ ਦਾ ਗੁਰੂ ਪਾਤਸ਼ਾਹ ਨੇ ਜਿਹੜਾ ਸੰਦੇਸ਼ ਦਿੱਤਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਅੱਜ ਇਸ ਕੈਂਪ ਦੇ ਵਿੱਚ ਪਹੁੰਚੇ ਹੋ, ਖੁਦ ਦਸਤਾਰ ਤੁਸੀਂ ਸਜਾਈ ਹੋਈ ਆ, ਖਾਲਸੇ ਦਾ ਦਿਹਾੜਾ ਵੀ ਹੈ, ਕੀ ਕਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ 1999 ਦੀ ਵਿਸਾਖੀ ਵਾਲੇ ਦਿਨ ਕਲਗੀਆਂ ਵਾਲੇ ਪਾਤਸ਼ਾਹ ਨੇ ਜਿੱਥੇ ਵਿਸਾਖੀ ਤੇ ਅੰਮ੍ਰਿਤ ਛਕਾਇਆ, ਉੱਥੇ ਸਾਨੂੰ ਕੇਸਾਂ ਤੇ ਦਸਤਾਰ ਦੇ ਨਾਲ ਵੀ ਜੋੜਿਆ, ਕਿ ਗੁਰੂ ਵਾਲੇ ਬਣਨ ਨਾਲ ਜੋੜਿਆ। ਤੇ ਸਾਨੂੰ ਸਾਰਿਆਂ ਨੂੰ ਗੁਰੂ ਵਾਲੇ ਬਣਨਾ ਚਾਹੀਦਾ, ਇਸ ਦਿਨ ਤੇ ਇਸ ਦੀ ਮਹੱਤਤਾ ਨੂੰ ਜਾਣਨਾ ਚਾਹੀਦਾ ਤੇ ਸਿੰਘ ਸੱਜ ਕੇ ਸਿੰਘਾਂ ਦੀ ਦਸਤਾਰ, ਕਿਉਂਕਿ ਸਾਡੇ ਜੇ ਦੇਸ਼ ਵਿਦੇਸ਼ ਵੀ ਜਾਈਏ ਸਾਡੀ ਦੂਰੋਂ ਪਹਿਚਾਣ ਹੈ ਦਸਤਾਰ, ਸਾਨੂੰ ਇਹਨੂੰ ਖੋਹਣਾ ਨਹੀਂ ਚਾਹੀਦਾ ਕਿਸੇ ਵੀ ਸੋਸ਼ਲ ਮੀਡੀਆ ਜਾਂ ਕਿਸੇ ਵੀ ਚੀਜ਼ ਨੂੰ ਵਿੱਚ ਆ ਕੇ। ਸੋ ਮੈਂ ਇਹੀ ਕਹਿਣਾ ਚਾਹਾਂਗੀ।
ਪਰ ਅੱਜ ਕੱਲ੍ਹ ਤਾਂ ਕੁੜੀਆਂ ਵਾਲ ਰਿਬੌਂਡਿੰਗ ਕਰਾ ਲਈਏ, ਅਸੀਂ ਜੀ ਖੁੱਲੇ ਛੱਡ ਲਈਏ, ਇਹ ਚੀਜ਼ਾਂ ਦਾ ਟ੍ਰੈਂਡ ਬਾਹਲਾ ਚੱਲ ਪਿਆ ਨਾ, ਦਸਤਾਰ ਤਾਂ ਬਹੁਤ ਘੱਟ ਗਈਆਂ।
ਮੈਂ ਮੰਨਦੀ ਹਾਂ ਕਿ ਇਸ ਚੀਜ਼ ਦਾ ਟ੍ਰੈਂਡ ਬਹੁਤ ਘੱਟ ਗਿਆ, ਇਸ ਦੀ ਕਮਜ਼ੋਰੀ ਸਾਡੇ ਵਿਰਸੇ ਵਿੱਚ ਜਿਹੜਾ ਸਾਡਾ ਇਤਿਹਾਸ ਨਹੀਂ ਦੱਸਿਆ ਜਾ ਰਿਹਾ ਛੋਟੇ ਹੁੰਦੇ ਤੋਂ, ਕਿਉਂਕਿ ਜੇ ਬੱਚਿਆਂ ਦੇ ਅੰਦਰ ਸਾਹਿਬਜ਼ਾਦਿਆਂ ਦਾ ਤੇ ਸਭ ਦਾ ਇਤਿਹਾਸ ਜੇ ਉਹਨਾਂ ਦੇ ਅੰਦਰ ਖੁਣਿਆ ਜਾਏ ਤਾਂ ਆਪਣੀ ਕੌਮ ਦੂਰ ਨਹੀਂ ਜਾ ਸਕਦੀ। ਅੱਜ ਕੱਲ੍ਹ ਜੇ ਆਪਾਂ ਸਾਹਿਬਜ਼ਾਦਿਆਂ ਦੇ ਨਾਮ ਵੀ ਤਰਤੀਬਵਾਰ ਪੁੱਛ ਰਹੀ, ਉਹ ਵੀ ਕਿਸੇ ਨੂੰ ਨਹੀਂ ਆਉਂਦੇ। ਜੇ ਉਹਨਾਂ ਨੂੰ ਇਹ ਸਿਖਾਇਆ ਜਾਵੇ, ਇਤਿਹਾਸ ਬਾਰੇ ਦੱਸਿਆ ਜਾਵੇ, ਤਾਂ ਮੈਨੂੰ ਲੱਗਦਾ ਕਿ ਉਹ ਦੂਰ ਨਹੀਂ ਜਾਣਗੇ।
ਫਿਰ ਤੁਸੀਂ ਇਹ ਦਸਤਾਰ ਆਪ ਸਜਾਈ ਹੈ ਕਿ ਇੱਥੇ ਆ ਕੇ ਇਹਨਾਂ ਤੋਂ ਬਣਵਾਈ ਹੈ?
ਨਹੀਂ, ਮੈਂ ਇਹ ਦਸਤਾਰ ਆਪ ਨਹੀਂ ਸਜਾਈ, ਮੈਂ ਇੱਥੋਂ ਬਣਵਾਈ ਹੈ। ਤੇ ਮੈਂ ਇਹ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੈਨੂੰ ਇਹ ਸਿੱਖਣੀ ਆ ਜਾਵੇ ਤਾਂ ਜੋ ਮੈਂ ਇਹ ਬੰਨ ਸਕਾਂ, ਕਿਉਂਕਿ ਮੈਂ ਅੰਮ੍ਰਿਤ ਛਕਿਆ ਹੋਇਆ ਬਟ ਮੈਂ ਦਸਤਾਰ ਨਹੀਂ ਸਜਾ ਪਾਉਂਦੀ। ਸੋ ਇਹ ਕਮੀ ਜ਼ਰੂਰ ਹੈ, ਇਹ ਬਾਬਾ ਜੀ ਮਿਹਰ ਕਰਨ ਤੇ ਪੂਰੀ ਹੋ ਜਾਵੇ।
ਜੀ ਬਿਲਕੁਲ, ਬਾਬਾ ਜੀ ਮਿਹਰ ਕਰਨਗੇ। ਭੈਣ ਨੇ ਵੀ ਦਸਤਾਰ ਸਜਾਈ ਹੋਈ ਹੈ, ਤੁਸੀਂ ਵੀ ਆਪ ਇੱਥੇ ਆ ਕੇ ਦਸਤਾਰ ਸਜਾਈ ਹੈ?
ਹਾਂਜੀ ਜੀ, ਮੈਂ ਇੱਥੇ ਆ ਕੇ ਦਸਤਾਰ ਸਜਵਾਈ ਆ।
ਕਿ ਅੱਜ ਮਨ ਚ ਆਇਆ ਕੈਂਪ ਦੇਖ ਕੇ ਕਿ ਪਹਿਲਾਂ ਵੀ ਹੁੰਦਾ ਸੀਗਾ ਵੀ ਯਾਰ ਮੈਂ ਵੀ?
ਪਹਿਲਾਂ ਵੀ ਹੁੰਦਾ, ਕਿਉਂਕਿ ਚਲੋ ਇੱਕ ਬਹੁਤ ਮਾਣ ਵਾਲਾ ਸਿੱਖ ਪੰਥ ਆ ਆਪਣਾ, ਸੋ ਬਹੁਤ ਪ੍ਰਾਊਡ ਫੀਲ ਹੁੰਦਾ ਪਿਆ ਹੁਣ ਵੀ ਇਸ ਦਸਤਾਰ ਸਜਾ ਕੇ।
ਤਾਂ ਬਿਲਕੁਲ ਜਿੱਥੇ ਨੌਜਵਾਨ ਤਾਂ ਉਤਸ਼ਾਹ ਲੈ ਹੀ ਰਹੇ ਨੇ, ਉੱਥੇ ਜਿਹੜੀਆਂ ਸਾਡੀਆਂ ਭੈਣਾਂ ਵਾਂ ਨੇ ਉਹ ਵੀ, ਜਿਵੇਂ ਬਾਈ ਜੀ ਨੇ ਵੀ ਦੱਸਿਆ ਪਹਿਲਾਂ ਕਿ ਜਿਹੜੀਆਂ ਸਾਡੇ ਕੋਲ ਕੁੜੀਆਂ ਵੀ ਆਉਂਦੀਆਂ ਨੇ, ਉਹ ਵੀ ਆ ਕੇ ਕਹਿੰਦੀਆਂ ਨੇ ਕਿ ਅਸੀਂ ਕੇਸਕੀ ਸਜਾਉਣੀ ਹੈ, ਅਸੀਂ ਦਸਤਾਰ ਸਜਾਉਣੀ ਹੈ, ਸਾਡੇ ਸਜਾਈ ਜਾਵੇ। ਤਾਂ ਇਹ ਉਤਸ਼ਾਹ ਦੇਖ ਸਕਦੇ ਹੋ ਤੁਸੀਂ, ਇਹ ਨੌਜਵਾਨਾਂ ਦੇ ਉਤਸ਼ਾਹ ਗਾ। ਉਡੀਕ ਵੀ ਕੀਤੀ ਜਾ ਰਹੀ ਆ ਵਾਰੀ ਦੀ, ਆ ਮੇਰੀ ਵਾਰੀ ਆਊਗੀ, ਕਿਉਂਕਿ ਜਿਹੜੇ ਵਲੰਟੀਅਰ ਨੇ ਉਹ ਘੱਟ ਨੇ ਤੇ ਜਿਹੜੇ ਦਸਤਾਰ ਸਜਾਉਣ ਵਾਲੇ ਨੇ ਉਹ ਜ਼ਿਆਦਾ ਨੇ। ਤੁਸੀਂ ਦੇਖ ਸਕਦੇ ਹੋ ਖੁਸ਼ੀ, ਜਿਹੜੀ ਇੱਕ ਖੁਸ਼ੀ ਇਹ ਹੁੰਦੀ ਆ ਤਸਵੀਰ ਖਿਚਾਉਣਾ ਹਨਾ ਵਿਸਾਖੀ ਵਾਲੇ ਦਿਨ। ਉਹ ਦੇਖੋ ਤੁਸੀਂ, ਤੁਹਾਨੂੰ ਨਾਲ ਨਾਲ ਤਸਵੀਰ ਅਸੀਂ ਦਿਖਾ ਰਹੇ ਹਾਂ। ਤੇ ਇਹ ਨੌਜਵਾਨ ਦੇਖੋ ਹੱਥ ਦੇ ਵਿੱਚ ਦਸਤਾਰ ਫੜੀ ਹੋਈ ਹੈ। ਦਸਤਾਰ ਸਜਾਉਣ ਆਏ ਹੋ?
ਹਾਂਜੀ ਹਾਂਜੀ।
ਪਹਿਲਾਂ ਕਦੇ ਸਜਾਈ ਆ?
ਹਾਂਜੀ।
ਅੱਛਾ, ਤੇ ਅੱਜ ਫੇਰ ਹੈ। ਤਾਂ ਇਹ ਬਾਈ ਹੋਰੇ ਜਿਹੜੇ ਲੱਗੇ ਹੋਏ ਨੇ, ਦਸਤਾਰ ਸਜਾ ਰਹੇ ਨੇ, ਇਹ ਸਾਰੇ ਵਲੰਟੀਅਰ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤੇ ਨਾਲ ਨਾਲ ਫ੍ਰੀ ਸੇਵਾ ਜਿਹੜੀ ਮੈਂ ਇੱਕ ਉਹ ਵੀ ਦਿਖਾ ਦੇਵਾਂ ਕਿ ਜੇਕਰ ਕਿਸੇ ਵੀਰ ਕੋਲ ਨਹੀਂ ਕੋਈ ਪਰਨਾ ਹੁੰਦਾ ਤਾਂ ਉਹਨੂੰ ਨਾਲ ਨਾਲ ਜਿਹੜੇ ਦਸਤਾਰ ਜਿਹੜੀ ਫ੍ਰੀ ਸੇਵਾ ਵੀ ਇੱਥੇ ਕੀਤੀ ਜਾ ਰਹੀ ਆ। ਤੇ ਇਹ UrbanEstate Patiala ਦਾ ਕਹਿ ਦਈਏ ਇੱਕ ਤਰੀਕੇ ਦੇ ਨਾਲ ਜਿਹੜਾ ਉਹ ਇਲਾਕਾ ਹੈਗਾ, ਜਿਵੇਂ ਚੰਡੀਗੜ੍ਹ ਦਾ 17 ਸੈਕਟਰ ਆ, ਉਸ ਤਰੀਕੇ ਦੇ ਨਾਲ ਪਟਿਆਲਾ ਦਾ ਇਹ ਇਲਾਕਾ। ਇੱਥੇ ਜਿਹੜੇ ਕਹਿੰਦੇ ਆ ਵੀ ਜਿਹੜੇ ਨੌਜਵਾਨ ਮੁੰਡੇ ਜ਼ਿਆਦਾ ਆਉਂਦੇ ਆ, ਤਾਂ ਉਹਨਾਂ ਨੂੰ ਪ੍ਰੇਰਿਤ ਕਰਨ ਲਈ, ਉਤਸ਼ਾਹਿਤ ਕਰਨ ਦੇ ਲਈ ਇਹ Global Sikh ਸੰਸਥਾ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਅੱਜ ਖਾਲਸਾ ਦਿਹਾੜੇ ਦੇ ਉੱਤੇ, ਖਾਲਸਾ ਸਾਜਨਾ ਦਿਵਸ ਦੇ ਉੱਤੇ, ਤਾਂ ਜੋ ਨੌਜਵਾਨ ਦਸਤਾਰਧਾਰੀ ਹੋਣ, ਕੇਸਾਧਾਰੀ ਹੋਣ ਅਤੇ ਆਪਣੇ ਸਿੱਖੀ ਪਹਿਰਾਵੇ ਦੇ ਨਾਲ ਜੁੜਨ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਧੰਨਵਾਦ।